ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਦੇਸੀ ਸਰੋਂ ਬਾਰੇ, ਜਿਹਦਾ ਕਿ ਦੇਸੀ ਤੇਲ ਘਰ ਦੇ ਵਿੱਚ ਵਰਤੀਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸਰੋਂ ਆ, ਇਹ ਘਰ ਦੇ ਖਾ ਤੇਲ ਵਰਤਣ ਵਾਸਤੇ ਲਾਈ ਸੀ ਦੋ ਕਨਾਲਾਂ ਦੀ ਜਗ੍ਹਾ ਦੇ ਵਿੱਚ। ਤੇ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਇਹਨੂੰ ਕਿੰਨਾ ਸੋਹਣਾ ਫਲ ਆਇਆ। ਤਾਂ ਤੁਸੀਂ ਫਲੀਆਂ ਦੀਆਂ ਵੇਖ ਸਕਦੇ ਹੋ ਕਿ ਕਿੰਨੀਆਂ ਫਲੀਆਂ ਲੱਗੀਆਂ ਨੇ। ਇਹ ਪਹਿਲਾਂ ਬਹੁਤ ਵਿਰਲੀ ਸਰੋਂ ਸੀ, ਦੋ ਤਿੰਨ ਗਡਾਈਆਂ ਕੀਤੀਆਂ ਸੀ ਤਾਂ ਬੂਟਾ ਬਹੁਤ ਹੀ ਜ਼ਿਆਦਾ ਕਰ ਗਈ ਸੀ, ਤੇ ਜਿਹਦੇ ਕਰਕੇ ਹੁਣ ਦੋ ਜਦੋਂ ਮੀਂਹ ਪਿਆ ਸੀ ਤਾਂ ਉਦੋਂ ਥੋੜ੍ਹੀ ਜਿਹੀ ਇਹ ਬੰਨੇ ਬੰਨੇ ਤੋਂ ਥੱਲੇ ਨੂੰ ਡਿੱਗ ਪਈ ਏ, ਕਿਉਂਕਿ ਉੱਤੇ ਫਲ ਬਹੁਤ ਆ ਗਿਆ ਸੀ ਤੇ ਭਾਰੀ ਹੋ ਗਈ ਏ। ਤੇ ਜਦੋਂ ਇਹ ਸੁੱਕ ਜੇਗੀ, ਜਦੋਂ ਦਾਣੇ ਵਿੱਚ ਪੈ ਗਏ ਨੇ, ਸਿਰਫ ਇਹਨੂੰ ਹੁਣ ਪੱਕਣ ਦੀ ਥੋੜ੍ਹਾ ਕੁ ਟਾਈਮ ਲੱਗੇਗਾ ਹੋਰ, ਹਫ਼ਤੇ ਤੱਕ ਇਹ ਥੋੜ੍ਹਾ ਜਿਹਾ ਆਪਣਾ ਰੰਗ ਪੱਕਣ ਵੱਲ ਲੈ ਜਾਏਗੀ। ਤਾਂ ਇਹਦਾ ਝਾੜ ਵੀ ਜੋ ਨਿਕਲੇਗਾ, ਉਹਦੀ ਫਿਰ ਵੀਡੀਓ ਸਾਂਝੀ ਕਰਾਂਗੇ। ਇਹ ਦੋ ਕਨਾਲਾਂ ਦੇ ਜਗ੍ਹਾ ਦੇ ਵਿੱਚ ਲਗਾਈ ਸੀ। ਤਾਂ ਤੁਸੀਂ ਇਹਦੀ ਗਰੋਥ ਵੇਖ ਸਕਦੇ ਹੋ ਕਿੰਨੀ ਕੁ ਜ਼ਿਆਦਾ ਹੋਈ ਏ। ਤਾਂ ਇਹ ਦੋ ਕਨਾਲਾਂ ਜਗ੍ਹਾ ਦੇ ਵਿੱਚ ਲਗਾਈ ਹੈ। ਫੁੱਲ ਵੀ ਇਹਦੇ ਲਗਭਗ ਕੋਈ ਕੋਈ ਖੱਟਾ ਰਹਿ ਗਿਆ, ਬਾਕੀ ਸਾਰੇ ਝੜ ਗਏ ਨੇ ਜਿਹੜੇ ਫੁੱਲ ਪੀਲੇ ਪੀਲੇ ਪੈਂਦੇ ਸੀ ਹਾਲੇ, ਤੁਸੀਂ ਵੇਖ ਸਕਦੇ ਹੋ। ਤੇ ਫਲੀਆਂ 'ਚ ਦਾਣੇ ਵੀ ਬਣ ਗਏ ਨੇ ਇਹਦੇ ਕੁੰਡੀਆਂ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਤਾਂ ਇਹਦੀ ਗਰੋਥ ਵੇਖ ਸਕਦੇ ਹੋ ਕਿ ਜਿੱਥੇ ਵਿਰਲੀ ਸੀ ਤੇ ਬਹੁਤ ਸੋਹਣੇ ਇਹਦੇ ਦਾਣੇ, ਮਤਲਬ ਆਈ ਗਰੋਥ ਕੀਤੀ ਹੈ, ਫਟਾਰਾ ਬੜਾ ਕਰ ਗਈ ਸੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਗੋਭੀ ਸਰੋਂ ਤੇ ਬਹੁਤ ਜੋ ਵੀ ਝਾੜ ਨਿਕਲੇਗਾ ਕਿ ਫਿਰ ਵੀਡੀਓ ਸਾਂਝੀ ਕਰਾਂਗੇ ਇਹਦੀ। ਤੇ ਇਹ ਬਿਨਾਂ ਰੇਹ ਸਪਰੇਅ ਤੋਂ ਕੀਤੀ ਹੈ ਜੀ। ਜਦੋਂ ਬੀਜੀ ਸੀ ਉਦੋਂ ਸਿਰਫ ਦੇਸੀ ਰੂੜੀ ਪਾਈ ਸੀ ਤੇ ਦੋ ਤਿੰਨ ਇਹਨੂੰ ਗਡਾਈਆਂ ਕੀਤੀਆਂ ਸੀ। ਤੇ ਹੁਣ ਤੁਸੀਂ ਇਹਦਾ ਰਿਜ਼ਲਟ ਵੇਖ ਸਕਦੇ ਹੋ। ਇਹ ਬਸ ਹੁਣ ਇਹਦੀ ਪੱਕਣ ਤੱਕ ਵੇਖੋ ਕਿਹੋ ਜਿਹੀ ਰਹਿੰਦੀ ਹੈ। ਤੇ ਹੋਰ ਇਹਦਾ ਕੀ ਮਤਲਬ ਹੋਰ ਇਹਨੂੰ ਕਿੰਨੇ ਕੁ ਦਿਨਾਂ ਤੱਕ ਪੱਕਦੀ ਹੈ, ਜਦੋਂ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਜਾਏਗਾ ਤੇ ਹਫ਼ਤੇ ਤੱਕ ਇਹ ਪੱਕਣੀ, ਮਤਲਬ ਆਪਣਾ ਰੰਗ ਫੜਨਾ ਸਟਾਰਟ ਕਰ ਜੇਗੀ। ਤਾਂ ਤੁਸੀਂ ਵੇਖ ਸਕਦੇ ਹੋ ਸਰੋਂ।